ਨਸ਼ੇ ਵਿੱਚ ਧੁੱਤ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਇੱਕ ਵਿਅਕਤੀ ਦਾ ਇਸ ਲਈ ਚਲਾਨ ਕਰ ਦਿੱਤਾ ਕਿਉਂਕਿ ਉਹ ਹੈਲਮਟ ਤੋਂ ਬਿਨਾਂ ਗੱਡੀ ਚਲਾ ਰਿਹਾ ਸੀ। ਇਹ ਸਾਡਾ ਨਹੀਂ, ਉਸੇ ਵਿਅਕਤੀ ਦਾ ਕਹਿਣਾ ਹੈ ਜਿਸ ਨਾਲ ਇਹ ਘਟਨਾ ਵਾਪਰੀ ਹੈ, ਜਿਸ ਦਾ ਪੰਜਾਬ ਪੁਲਿਸ ਨੇ ਇਸ ਲਈ ਚਲਾਨ ਕਰ ਦਿੱਤਾ ਕਿਉਂਕਿ ਉਹ ਬਿਨਾਂ ਹੈਲਮਟ ਪਹਿਨੇ ਗੱਡੀ ਚਲਾ ਰਿਹਾ ਸੀ। ਗੱਲ ਕਾਫੀ ਹੈਰਾਨੀਜਨਕ ਹੈ, ਪਰ ਵਿਅਕਤੀ ਨੇ ਸਬੂਤ ਸਮੇਤ ਪੁਲਿਸ ਮੁਲਾਜ਼ਮ ਖਿਲਾਫ ਇਹ ਸ਼ਿਕਾਇਤ ਕੀਤੀ ਹੈ। ਪੀੜਤ ਵਿਅਕਤੀ ਦਾ ਇਹ ਵੀ ਦਾਅਵਾ ਹੈ ਕਿ ਜਿਸ ਸਮੇਂ ਉਸ ਦਾ ਚਲਾਨ ਕੱਟਿਆ ਗਿਆ, ਉਸ ਸਮੇਂ ਪੁਲਿਸ ਮੁਲਾਜ਼ਮ ਨਸ਼ੇ ਵਿੱਚ ਧੁੱਤ ਸੀ। ਇੰਨਾ ਹੀ ਨਹੀਂ, ਜਿਸ ਸਮੇਂ ਚਲਾਨ ਕੱਟਿਆ ਗਿਆ ਉਸ ਸਮੇਂ ਡਰਾਈਵਰ ਟੈਂਪੂ ਟਰੈਵਲਰ ਲੈ ਕੇ ਨਹਿਰ ਦੇ ਰਸਤੇ ਜਾ ਰਿਹਾ ਸੀ, ਜਿੱਥੇ ਕਿ ਕੋਈ ਵੀ ਲਾਈਟ ਨਹੀਂ ਪੈਂਦੀ, ਪਰ ਚਲਾਨ ਬਿਨਾਂ ਹੈਲਮਟ ਦੇ ਨਾਲ-ਨਾਲ ਰੈੱਡ ਲਾਈਟ ਕ੍ਰਾਸ ਕਰਨ ਦਾ ਵੀ ਕੱਟ ਦਿੱਤਾ ਗਿਆ।
ਮਾਮਲਾ ਇਹ ਆ ਭਾਜੀ, ਮੈਂ ਹੁਸ਼ਿਆਰਪੁਰ ਤੋਂ ਸਵਾਰੀ ਲੈ ਕੇ ਵਾਪਸ ਜਲੰਧਰ ਆ ਰਿਹਾ ਸੀ ਆਪਣੀ ਟੈਂਪੂ ਟਰੈਵਲਰ 'ਚ। ਆਦਮਪੁਰ ਨਹਿਰ ਤੇ ਨਾਕੇ ਤੇ ਮੈਨੂੰ ਪੁਲਿਸ ਵਾਲਿਆਂ ਨੇ ਰੋਕਿਆ ਤੇ ਮੈਨੂੰ ਕਹਿੰਦੇ ਹੌਲਦਾਰ ਸਾਹਿਬ ਨਾਲ ਗੱਲ ਕਰੋ। ਮੈਂ ਗੱਡੀ ਸਾਈਡ ਤੇ ਲਗਾ ਕੇ ਉੱਤਰ ਕੇ ਹੌਲਦਾਰ ਸਾਹਿਬ ਕੋਲ ਗਿਆ। ਉਹ ਨਸ਼ੇ ਵਿੱਚ ਐ ਟੁੱਲ ਸੀ ਤੇ ਮੇਰੇ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ। ਮੈਂ ਕਿਹਾ ਹਾਂਜੀ ਸੇਵਾ ਦੱਸੋ। ਕਹਿੰਦਾ ਵੀ ਇਹ ਸੇਵਾ ਤੈਨੂੰ ਪਤਾ ਹੀ ਹੈ ਕੀ ਕਰਨੀ ਹੈ। ਮੈਂ ਕਿਹਾ ਸੇਵਾ ਮੈਂ ਨਹੀਂ ਕਰ ਸਕਦਾ ਭਾਜੀ, ਮੇਰਾ 15-20 ਦਿਨਾਂ ਬਾਅਦ ਗੇੜਾ ਲੱਗਾ। ਤੇ ਇਸ ਤੋਂ ਬਾਅਦ ਉਸ ਬੰਦੇ ਨੇ ਮੇਰੇ ਨਾਲ ਹੱਥੋਂ ਪਾਈ ਵੀ ਕੀਤੀ, ਮੇਰੇ ਕੋਲ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ, ਫਿਰ ਗੱਡੀ ਜਾ ਕੇ ਬੈਠ ਗਿਆ। ਫਿਰ ਉਹਨੂੰ ਸਵਾਰੀਆਂ ਮੇਰੀਆਂ ਨੇ ਕਹਿ ਕੂ ਕੇ ਥੱਲੇ ਲਾਇਆ। ਫਿਰ ਥੱਲੇ ਉਤਰਨ ਤੋਂ ਬਾਅਦ ਦੂਸਰੀ ਸਾਈਡ ਤੇ ਬੈਠ ਗਿਆ ਜਾ ਕੇ। ਇਸ ਤੋਂ ਬਾਅਦ ਧੱਕਾ ਕਰਦਾ ਹੋਇਆ ਮੈਨੂੰ ਥਾਣੇ ਲੈ ਗਿਆ।
ਕੜਾ ਕੜਾ ਖਿੱਚਣ ਲੱਗ ਪਿਆ ਅੰਦਰ ਬੰਦ।
ਥਾਣੇ ਲੈ ਗਿਆ, ਥਾਣੇ ਲਿਆ ਕੇ ਕਹਿੰਦਾ ਇਹਨੂੰ ਹਵਾਲਾਤ 'ਚ ਬੰਦ ਕਰੋ। ਉਹਦੇ ਨਾਲ ਦੇ ਮੁਲਾਜ਼ਮਾਂ ਨੇ ਕਿਹਾ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਕਰਨੀ, ਵੀ ਚਲੋ ਕਾਗਜ਼ ਚੈੱਕ ਕਰ ਲਾ ਤੇ ਜੇ ਕਾਗਜ਼ ਠੀਕ ਆ ਗੱਡੀ ਤੇ ਜਾਣ ਦੇ। ਉਸ ਬੰਦੇ ਨੇ ਇੱਕ ਇੱਕ ਵੀ ਨਹੀਂ ਸੁਣੀ, ਨਾ ਮੇਰੀ ਤੇ ਨਾ ਉਹਨਾਂ ਦੀ। ਚੁੱਕ ਕੇ ਮੇਰਾ ਚਲਾਨ ਕਰ ਦਿੱਤਾ। ਕਹਿੰਦਾ ਜੇ ਪੇਪਰ ਦਿੱਤੇ ਠੀਕ ਆ, ਨਹੀਂ ਤਾਂ ਮੈਂ ਤੇਰਾ ਗੱਡੀ ਬੌਂਡ ਕਰਨ ਲੱਗਾ। ਮੈਂ ਪੇਪਰ ਦਿਖਾਏ, ਉਹਨੇ ਪੇਪਰ ਰੱਖ ਲਏ ਮੇਰੇ। ਧਾਰਾ ਉਹਨੇ ਉਹ ਲਗਾ ਦਿੱਤੀ ਜਿਹੜੀਆਂ ਕਿ ਮੈਨੂੰ ਸਾਡੇ ਇੱਥੇ ਲੱਗਦੀਆਂ ਨਹੀਂ ਹੈਗੀਆਂ, ਵਿਦਆਊਟ ਹੈਲਮਟ ਔਰ ਰੈੱਡ ਲਾਈਟ ਜੰਪ। ਨਾ ਕਿ ਉੱਥੇ ਹੁਸ਼ਿਆਰਪੁਰ ਰੋਡ ਤੇ ਆਦਮਪੁਰ ਦੇ ਵਿੱਚ ਕੋਈ ਰੈੱਡ ਲਾਈਟ ਆ ਤੇ ਨਾ ਮੈਂ ਆਪਣੀ ਗੱਡੀ ਦੇ ਹੈਲਮਟ ਸਾਨੂੰ ਅਲਾਊਡ ਆ। ਮੈਂ ਹੈਲਮਟ ਪਾ ਕੇ ਗੱਡੀ ਕੋਈ ਵੀ ਨਹੀਂ ਚਲਾਉਂਦਾ ਹੈਗਾ।
ਮੇਰਾ ਨਾਮ ਸੁਭਾਸ਼ ਅਰੋੜਾ ਜੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਪੀਐਮਸੀ ਚੌਂਕ ਤੋਂ। ਮੈਂ ਸਰਵ ਮੈਟਾਡੋਰ ਟੈਂਪੂ ਯੂਨੀਅਨ ਦਾ। ਸਾਡੇ ਵਿੱਚ ਮਤਾ ਆਇਆ ਵੀ ਸਾਡੇ ਡਰਾਈਵਰ ਨੇ ਆ ਕੇ ਦੱਸਿਆ ਵੀ ਆਦਮਪੁਰ ਮੈਨੂੰ ਰੋਕਿਆ ਗਿਆ ਵਾ ਤੇ ਥਾਣੇ ਵਾਲਿਆਂ ਨੇ ਰੋਕ ਕੇ ਮੈਨੂੰ ਪੁੱਛਿਆ ਵੀ ਤੂੰ ਕਾਗਜ਼ ਦਿਖਾ। ਇਹਨੇ ਕਾਗਜ਼ ਦਿਖਾਏ, ਕਾਗਜ਼ ਪੂਰੇ ਸੀ, ਪਰ ਉਹ ਕੁਛ ਨਾਲ ਕਹਿੰਦਾ ਮੇਰੀ ਸੇਵਾ ਸੁਵਾ ਕਰੋ ਫਿਰ ਗੱਡੀ ਲੈ ਕੇ ਜਾ। ਇਹ ਕਹਿੰਦਾ ਮੈਂ ਨਹੀਂ 15-16 ਦਿਨਾਂ ਬਾਅਦ ਗੇੜਾ ਲਾ ਰਿਹਾ ਤੇ ਮੈਂ ਇੰਨੇ ਪੈਸੇ ਨਹੀਂ ਦੇ ਸਕਦਾ। ਇਹਨੂੰ ਫੜ ਕੇ ਥਾਣੇ ਲੈ ਗਿਆ ਵਾ। ਥਾਣੇ ਲਿਜਾਣ ਤੋਂ ਬਾਅਦ ਇਹਨੇ ਚਲਾਨ ਉਹ ਕੀਤਾ ਵਾ ਜਿਹੜਾ ਕਿ ਹੈਲਮਟ ਦਾ ਚਲਾਨ ਕਰਤਾ ਵਾ, ਹੈਨਾ, ਰੈੱਡ ਲਾਈਟ ਜੰਪ ਦਾ ਰੈਡ ਕਰਤਾ ਵਾ, ਚਲਾਨ ਕੀਤਾ ਵਾ। ਇਸ ਕਰਕੇ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ, ਉਹ ਕਹਿੰਦੇ ਐਸਐਚਓ ਸਾਹਿਬ ਨਾਲ ਗੱਲ ਕਰ ਲਵੋ, ਪਰ ਸਾਨੂੰ ਇਨਸਾਫ ਦਵਾਇਆ ਜਾਵੇ, ਮਿਹਰਬਾਨੀ ਕੀਤੀ।